JALANDHAR ਤੋਂ ਕਾਂਗਰਸੀ ਐਮਪੀ ਦੇ ਬੀਤੇ ਦਿਨ ਹੋਏ ਸਟਿੰਗ ਆਪਰੇਸ਼ਨ ਤੋਂ ਬਾਅਦ ਸਿਆਸੀ ਗਲਿਆਰਿਆਂ 'ਚ ਭੂਚਾਲ ਵਾਲੀ ਸਥਿਤੀ ਬਣ ਚੁੱਕੀ ਹੈ। ਕਾਂਗਰਸ ਤੋਂ ਇਲਾਵਾ ਵੱਖ-ਵੱਖ ਪਾਰਟੀਆਂ ਐਮਪੀ ਸੰਤੋਖ ਚੌਧਰੀ ਦੀ ਇਸ ਕਾਰਵਾਈ ਦੀ ਨਿਖੇਧੀ ਕਰ ਰਹੀਆਂ ਹਨ। ਉੱਥੇ ਦੂਜੇ ਪਾਸੇ ਸਮਾਜ ਸੇਵੀ ਸੰਸਥਾਵਾਂ ਨੇ ਵੀ ਐਮਪੀ ਸੰਤੋਖ ਚੌਧਰੀ ਨੂੰ ਇਸ ਮਾਮਲੇ ਤਹਿਤ ਲੰਮੇ ਹੱਥੀਂ ਲਿਆ। ਚੌਧਰੀ ਖਿਲਾਫ jalandhar ਭਾਜਪਾ ਨੇ ਡੀਸੀ ਨੂੰ ਮੰਗ ਪੱਤਰ ਸੌਂਪਿਆ ਤੇ ਚੋਣਾਂ ਤੋਂ ਇਹਨਾਂ ਨੂੰ ਬਾਹਰ ਰੱਖਣ ਦੀ ਅਪੀਲ ਕੀਤੀ।
ਦਿੱਤਾ ਗਿਆ, ਉਸ ਦੇ ਬਾਰੇ ਕੀ ਕਹਿਣਾ?
ਕੱਲ ਸਾਰੇ ਵਿਸ਼ਵ ਨੇ ਦੇਖਿਆ, ਪੂਰੇ ਭਾਰਤ ਨੇ ਦੇਖਿਆ ਕਿ ਜਿਹੜਾ ਸਟਿੰਗ ਆਪਰੇਸ਼ਨ ਹੋਇਆ ਇਲੈਕਟ੍ਰੋਨਿਕ ਚੈਨਲ ਦੇ ਉੱਤੇ ਕਿ ਚੌਧਰੀ ਸੰਤੋਖ ਸਿੰਘ ਜਿਹੜੇ ਮੌਜੂਦਾ ਐਮਪੀ ਹੈ ਔਰ ਕਾਂਗਰਸ ਦੇ ਇੱਥੋਂ ਆਉਣ ਵਾਲੇ ਅਪੇਕਸ਼ਿਤ ਉਮੀਦਵਾਰ ਹੈ, ਉਹਨਾਂ ਤੇ ਕਿ ਪੈਸੇ ਲੈਂਦੇ ਹੋਇਆਂ ਤੇ ਕੰਮ ਕਰਾਉਣ ਦੇ ਪੈਸੇ ਲੈਂਦੇ ਹੋਇਆਂ ਸਾਰੇ ਦੁਨੀਆ ਨੇ ਵੇਖਿਆ। ਉਹਦੇ ਤਹਿਤ ਇੱਕ ਮੈਮੋਰੰਡਮ ਦਿੱਤਾ ਹੈ ਕਿ ਭਾਰਤ ਦੇ ਰਾਸ਼ਟਰਪਤੀ ਨੂੰ ਕਿ ਇਸ ਤਰ੍ਹਾਂ ਦੇ ਉਮੀਦਵਾਰ ਜਿਨ੍ਹਾਂ ਨੇ ਸਾਰੇ ਸਟਿੰਗ ਆਪਰੇਸ਼ਨ ਦੇ ਵਿੱਚ ਐਕਸਪੋਜ਼ ਹੋਏ ਆ, ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਜਾਵੇ ਕਿ ਆਉਣ ਵਾਲੇ ਜਿਹੜੇ ਲੋਕ ਸਭਾ ਚੁਣਾਵ ਹੈ, ਕਿਉਂਕਿ ਇਹਦੇ ਵਿੱਚ ਅਸੀਂ ਕਹੀਏ ਕਿ ਵੀ ਇਮੀਡੀਏਟਲੀ ਕੀ ਕਹਿੰਦੇ, ਹਾਥ ਕੰਗਨ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ। ਤੋ ਇਮੀਡੀਏਟਲੀ ਜਿਹੜਾ ਹੈਗਾ ਇਸ ਗੱਲ ਨੂੰ ਜਿਹੜੀ ਆਪਣੀਆਂ ਪਾਵਰਸ ਅਖਤਿਆਰ ਕਰਦਿਆਂ ਹੋਇਆਂ ਇਸ ਨੂੰ ਡਿਸਕੁਆਲੀਫਾਈ ਕੀਤਾ ਜਾਣਾ ਚਾਹੀਦਾ ਔਰ ਜਿਹੜਾ ਹੈਗਾ ਇਹਨੂੰ ਰਿਸਟ੍ਰੇਨ ਕੀਤਾ ਜਾਣਾ ਚਾਹੀਦਾ ਕਿ ਇਹ ਇਲੈਕਸ਼ਨ ਜਿਹੜਾ ਹੈਗਾ ਇਹ ਨਾ ਲੜ ਸਕੇ।
ਔਰ
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਕੱਲ੍ਹ ਦੀ ਇੱਕ ਚੈਨਲ ਤੇ ਖਬਰ ਚੱਲਦੀ ਪਈ ਹੈ, ਜਿਸ ਵਿੱਚ ਐਮਪੀ ਸਾਹਿਬ ਪੈਸਿਆਂ ਦੇ ਲੈਣ ਦੇਣ ਦਾ ਜ਼ਿਕਰ ਕਰਦੇ ਆ ਵੀ ਸਾਡੀ ਸਰਕਾਰ ਆਊਗੀ ਤੇ ਅਸੀਂ ਤੁਹਾਡਾ ਫੇਵਰ ਕਰਾਂਗੇ, ਜੋ ਕਿ ਬਹੁਤ ਮਾੜੀ ਘਟਨਾ ਹੈ। ਅਸੀਂ ਇਹਦੀ ਪੂਰੀ ਨਿਖੇਧੀ ਕਰਦੇ ਹਾਂ ਅਤੇ ਕੈਪਟਨ ਸਾਹਿਬ ਤੋਂ ਤੇ ਰਾਹੁਲ ਜੀ ਤੋਂ ਇਹ ਮੰਗ ਕਰਦੇ ਹਾਂ ਕਿ ਇੱਦਾਂ ਦੇ ਭ੍ਰਿਸ਼ਟ ਨੇਤਾ ਨੂੰ ਐਮਪੀ ਦੀ ਟਿਕਟ ਨਾ ਦਿੱਤੀ ਜਾਵੇ ਤੇ ਆਪਣੇ ਸਮਾਜ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਇੱਦਾਂ ਦਾ leader ਨਹੀਂ ਚਾਹੀਦਾ ਜੋ ਕਿ ਸਾਡੇ ਸਮਾਜ ਦਾ ਸੌਦਾ ਕਰੇ, ਕਿਉਂਕਿ ਚੌਧਰੀ ਪਰਿਵਾਰ ਦਾ ਜੋ ਅਕਸ ਇਸ ਦੇਸ਼ ਦੇ ਵਿੱਚ ਹੈ, ਉਹ ਬਹੁਤ ਹੀ ਵਧੀਆ ਰਸੂਖ ਵਾਲਾ ਹੈ, ਜਿਸ ਨਾਲ ਅੱਜ ਉਹਨਾਂ ਦੇ ਵੀ ਅਕਸ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ। ਸੋ ਮੈਂ ਆਪਣੇ ਸਮਾਜ ਨੂੰ ਇਹ ਬੇਨਤੀ ਕਰਦਾ ਹਾਂ ਕਿ ਜਿਹਨੂੰ ਵੀ ਤੁਸੀਂ ਵੋਟ ਪਾਉਣੀ ਹੈ, ਬੜੀ ਸੋਚ ਸਮਝ ਕੇ ਪਾਓ ਤਾਂ ਕਿ ਉਹ ਸਾਡੇ ਹੱਕਾਂ ਦੀ ਰਾਖੀ ਕਰ ਸਕੇ। ਜੈ ਭੀਮ, ਜੈ ਭਾਰਤ।
ਦਿੱਤਾ ਗਿਆ, ਉਸ ਦੇ ਬਾਰੇ।
ਅੱਜ ਮੰਗ ਪੱਤਰ ਸੰਤੋਖ ਸਿੰਘ ਚੌਧਰੀ, ਜਿਹੜੇ ਸਾਂਸਦ ਨੇ jalandhar ਤੋਂ, ਉਹਨਾਂ ਦੇ ਖਿਲਾਫ ਹੈ, ਕਿਉਂਕਿ ਅਸੀਂ ਇੱਕ ਜਿਹੜਾ ਰਿਪਬਲਿਕ ਚੈਨਲ ਦੇ ਵਿੱਚ ਸਟਿੰਗ ਆਪਰੇਸ਼ਨ ਜਿਹੜਾ ਦੇਖਿਆ ਹੈ, ਉਹ 'ਚ ਸਾਨੂੰ ਨਜ਼ਰ ਆਇਆ ਕਿ ਉਹ ਕਿਸ ਤਰੀਕੇ ਨਾਲ ਇੱਕ ਆਪਰੇਸ਼ਨ ਕਰਨ ਵਾਲਾ ਜਿਹੜਾ ਵਿਅਕਤੀ ਹੈ, ਉਹਨੂੰ ਕਹਿ ਰਹੇ ਨੇ ਕਿ ਜਿਹੜਾ ਨੰਬਰ 2 ਦਾ ਪੈਸਾ ਦਿੱਤਾ ਜਾਂਦਾ ਹੈ, ਉਹ ਇਨਵੈਸਟਮੈਂਟ ਹੈ ਔਰ ਜਦੋਂ ਯੂਪੀਏ ਸਰਕਾਰ ਬਣਾਏਗੀ, ਉਸ ਤੋਂ ਬਾਅਦ ਅਸੀਂ ਤੁਹਾਨੂੰ ਉਹ ਫੇਵਰ ਜ਼ਰੂਰ ਕਰਾਂਗੇ। ਸੋ ਇਹ ਸਾਰੀਆਂ ਚੀਜ਼ਾਂ ਪੂਰੇ ਹਿੰਦੁਸਤਾਨ ਦੇ ਚੈਨਲ ਤੇ ਚੱਲੀਆਂ ਤੇ ਅਸੀਂ ਸਮਝਦੇ ਹਾਂ ਬੜੀ ਸ਼ਰਮਸਾਰ ਕਰਨ ਵਾਲੀ ਘਟਨਾ ਹੈ। ਨਰਿੰਦਰ ਮੋਦੀ ਨੇ ਜਿਹੜੀਆਂ ਨੀਤੀਆਂ ਲੈ ਕੇ ਆਏ ਨੇ, ਉਸ ਤੋਂ ਬਾਅਦ ਸਭ ਜਗ੍ਹਾ ਜਿਹੜੀ ਕਮੀ ਆਈ ਹੈ ਔਰ ਕਰਪਸ਼ਨ ਘਟੀ ਹੈ, ਇਹ ਉਹਨਾਂ ਨੇ ਉੱਥੇ ਚੈਨਲ ਤੇ ਕਿਹਾ ਹੈ। ਤੇ ਮੇਰਾ ਇਹ ਕਹਿਣਾ ਹੈ ਕਿ ਕਰਪਸ਼ਨ ਇੱਕ ਪੋਲਿਟਿਕਸ 'ਚ ਬਹੁਤ ਵੱਡਾ ਮੁੱਦਾ ਹੈ ਔਰ ਕੋਈ ਵੀ ਵਿਅਕਤੀ ਜਿਹੜਾ ਕਰਪਟ ਹੈ ਪੋਲਿਟਿਕਸ, ਕਿਸੇ ਵੀ ਪਾਰਟੀ ਦਾ ਹੋਏ, ਅਸੀਂ ਉਹਨੂੰ ਨਹੀਂ ਬਰਦਾਸ਼ਤ ਕਰਾਂਗੇ। ਜਨਤਾ ਚਾਹੁੰਦੀ ਹੈ ਕਿ ਐਸੇ ਜਿੰਨੇ ਵੀ ਕਰਪਟ ਲੋਕ ਨੇ, ਉਹ ਪੋਲੀਟੀਕਲ ਪਾਰਟੀਆਂ ਤੋਂ ਛੱਡ ਕੇ ਬਾਹਰ ਹੋਣ। ਅਸੀਂ ਮੰਗ ਕੀਤੀ ਹੈ ਕਿ ਇਹਨਾਂ ਦਾ ਅਸਤੀਫਾ ਹੀ। ਕਹਿੰਦੇ ਨੇ ਕਿ ਇਹ ਪੈਸਾ ਇਨਵੈਸਟਮੈਂਟ ਹੈ ਔਰ ਪੈਸਾ ਇਨਵੈਸਟਮੈਂਟ ਕਰਾ ਕੇ ਉਹਨਾਂ ਦਾ ਕੰਮ ਸੋਚ ਹੈ ਔਰ ਇਹਨਾਂ ਨੂੰ ਜਿਹੜਾ ਮੈਂਬਰ ਕੀਤੀ ਜਾ ਰਹੀ ਹੈ ਕਿ ਸ਼ਾਇਦ ਇਹਦੇ ਵਿੱਚ ਵੀ ਪੂਰੀ ਕਰਪਸ਼ਨ ਹੋਈ ਹੋਣੀ ਹੈ। ਸੋ ਮੈਂ ਇਹ ਡਿਮਾਂਡ ਕਰਦਾ ਭਾਰਤੀ ਔਰ ਜਲਦ ਤੋਂ ਜਲਦ ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ।
ਨਾ ਸਰ, ਅਸਤੀਫਾ ਲਿੱਤਾ ਗਿਆ, ਕੀ ਅਗਲੀ ਕੀ ਤੁਹਾਡੀ ਰਣਨੀਤੀ ਹੋਏਗੀ?
ਅਸੀਂ ਪੂਰੇ ਦੇਸ਼ 'ਚ ਇਹਦਾ ਮੁਜ਼ਾਹਰਾ ਕਰਾਂਗੇ, ਪਾਰਟੀਆਂ ਚੋਂ ਕੱਢਣਾ ਚਾਹੀਦਾ ਔਰ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਧੰਨਵਾਦ।
JALANDhar ਤੋਂ rozananews24 ਲਈ ਕੈਮਰਾਮੈਨ ਸਤੀਸ਼ ਦੇ ਨਾਲ ਸਾਹਿਲ ਮਲਹੋਤਰਾ ਦੀ ਰਿਪੋਰਟ।
ਖਬਰਾਂ ਤੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।